ਦੋਸਤੋ, ਵੇਲੇ ਦੀ ਗੱਲ 'ਚ ਆਪ ਸਭ ਦਾ ਸਵਾਗਤ। ਨਰਿੰਦਰ ਸਿੰਘ ਵੱਲੋਂ ਸਤਿ ਸ੍ਰੀ ਅਕਾਲ। ਅੱਜ ਵੇਲੇ ਦੀ ਗੱਲ 'ਚ ਫਿਰ ਇਸ ਮੰਚ ਤੋਂ ਅਸੀਂ ਆਪਣੀ ਸਾਰਿਆਂ ਦੀ ਗੱਲ ਕਰਾਂਗੇ। ਉਹ ਹੈ ਮਿਲਾਵਟਖੋਰੀ, ਜਿਹੜੀ ਹੁਣ ਇੱਕ ਜ਼ਹਿਰ ਦਾ ਰੂਪ ਧਾਰਨ ਕਰ ਚੁੱਕੀ ਹੈ। ਹਾਲਾਤ ਇੱਥੇ ਤੱਕ ਪਹੁੰਚ ਚੁੱਕੇ ਨੇ ਕਿ ਜਿਹੜਾ ਸੂਬਾ ਪੰਜਾਬ ਹੈ, ਉਹਦੇ ਵਿੱਚ ਜਿਹਨੂੰ ਖਾਣ ਪੀਣ ਲਈ ਬੜਾ ਦੁਨੀਆ ਭਰ 'ਚ ਬੜਾ ਮਸ਼ਹੂਰ ਸੀ ਵੀ ਇਹਦੇ ਦੀ ਖੁਰਾਕ ਬੜੀ ਜ਼ਬਰਦਸਤ ਹੈ, ਇੱਥੇ ਦੇ ਲੋਕ ਬੜੇ ਤਗੜੇ ਨੇ, ਪਰ ਜਿਹੜਾ ਇਹਦੇ ਹਾਲਾਤ ਇਸ ਵੇਲੇ ਬਣ ਰਹੇ ਨੇ, ਉਹ ਬੜੇ ਗੰਭੀਰ ਹੋ ਰਹੇ ਨੇ। ਇਕੱਲੇ ਪੰਜਾਬ ਦੀ ਗੱਲ ਕਰੀਏ ਤਾਂ ਇਕੱਲਾ ਇਹ ਇੱਥੇ ਹੀ ਨਹੀਂ, ਇਹਦੇ ਆਲੇ ਦੁਆਲੇ ਦੇ ਹੋਰ ਸੂਬਿਆਂ ਦੇ ਵਿੱਚ ਵੀ ਜਿਹੜੇ ਇਹਦੇ ਨਾਲ ਲੱਗਦੇ ਸੀ, ਉਹਨਾਂ ਸਭ ਦੇ ਵਿੱਚ ਜਿਹੜੀ ਮਿਲਾਵਟਖੋਰੀ ਹੈ ਉਹ ਇੱਕ ਵੱਡੇ ਪੱਧਰ 'ਤੇ ਪਹੁੰਚ ਚੁੱਕੀ ਹੈ। ਅਸੀਂ ਇਕੱਲੀ ਖਾਣ ਪੀਣ ਦੀਆਂ ਚੀਜ਼ਾਂ ਨਹੀਂ, ਜਿਹੜਾ ਪਿੱਛੇ ਇੱਕ ਸੰਗਰੂਰ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਹੈ, ਉਹ 'ਚ ਕਈ ਬੰਦੇ ਇੱਕ ਸ਼ਰਾਬ ਪੀ ਕੇ ਮਰ ਗਏ, ਉਹ ਵੀ ਉਹਨਾਂ ਨੂੰ ਅਸਲੀ ਨਹੀਂ ਮਿਲੀ। ਪਟਿਆਲੇ ਇੱਕ ਘਟਨਾ ਵਾਪਰੀ, ਇੱਕ ਬੱਚੀ 10 ਸਾਲ ਦੀ ਕੇਕ ਖਾ ਕੇ, ਕਹਿੰਦੇ ਨੇ ਪਰਿਵਾਰ ਦਾ ਦੋਸ਼ ਹੈ ਕਿ ਉਹ ਕੇਕ ਖਾ ਕੇ ਉਹਨਾਂ ਦੀ ਮੌਤ ਹੋਈ ਹੈ। ਇਹ ਤੋਂ ਇਲਾਵਾ ਜੇ ਅਸੀਂ ਦੇਖੀਏ, ਖੁਰਾਕ ਦੀ ਛੱਡ ਦਿਓ, ਜੇ ਇੱਕ ਬੰਦਾ ਖੁਰਾਕ ਨਾਲ ਬਿਮਾਰ ਹੋ ਗਿਆ ਤਾਂ ਉਹਦਾ ਇਲਾਜ ਲਈ ਦਵਾਈ ਚਾਹੀਦੀ ਹੈ, ਦਵਾਈਆਂ ਵੀ ਨਕਲੀ। ਪਿੱਛੇ ਅੱਜ ਕੱਲ੍ਹ ਲੋਕ ਸਭ ਤੋਂ ਵੱਧ ਡਰਦੇ ਨੇ ਕੈਂਸਰ ਨਾਲ, ਅਤੇ ਕੈਂਸਰ ਦੀਆਂ ਜਿਹੜੀਆਂ ਦਵਾਈਆਂ ਲੱਖਾਂ ਰੁਪਏ ਦੀਆਂ ਦਿੱਲੀ 'ਚ ਫੜੀਆਂ ਗਈਆਂ, ਉਹ ਸਾਰੇ ਹਿੰਦੁਸਤਾਨ 'ਚ ਵਿਕ ਰਹੀਆਂ ਨੇ, ਉਹ ਵੀ ਨਕਲੀ। ਪਿੱਛੇ ਭਾਰਤ ਨੇ ਖੰਘ ਦੀ ਦਵਾਈ ਭੇਜੀ ਵਿਦੇਸ਼ਾਂ 'ਚ, ਕਈ ਮੁਲਕਾਂ 'ਚ, ਉੱਥੇ ਬੱਚਿਆਂ ਦੀ ਮੌਤ ਹੋਈ, ਉਹ ਵਾਪਸ ਬੁਲਾਈਆਂ। ਇਹ ਇਹੋ ਜਿਹੀਆਂ ਕਈ ਘਟਨਾਵਾਂ ਸੈਂਕੜੇ ਨੇ ਵੀ ਜਿਹਦੇ ਨਾਲ ਅਸੀਂ ਹੁਣ ਕਿਤੇ ਇਤਬਾਰ ਕੀਤਾ ਜਾਵੇ। ਦੁੱਧ ਦੀ ਤਾਂ ਗੱਲ ਹੀ ਛੱਡੋ ਵੀ ਉਹਦੇ ਤਾਂ ਹਰ ਬਾਰੇ ਕੁਛ ਕਹਿ ਨਹੀਂ ਸਕਦਾ, ਜਿੰਨੀ ਪ੍ਰੋਡਕਸ਼ਨ ਹੈਗੀ ਆ ਉਹ ਤੋਂ ਵੱਧ ਖਪਤ ਹੈ। ਇਹ ਇੱਕ ਬੜਾ ਅਜੀਬ ਕਿਸਮ ਦਾ ਹੈ ਕਿ ਮੰਗ ਅਤੇ ਜਿਹੜੀ ਉਹਦੀ ਸਪਲਾਈ ਹੈ ਕਿਵੇਂ ਪੂਰੀ ਹੋ ਰਹੀ ਹੈ, ਇਹ ਸਰਕਾਰ ਨੂੰ ਵੀ ਪਤਾ ਹੈ, ਪਰ ਦੇਖੋ ਹੋ ਕੁਛ ਨਹੀਂ ਰਿਹਾ। ਪਰ ਜੇ ਆਪਾਂ ਇਹ 'ਤੇ ਗੱਲ ਕਰੀਏ ਕਿ ਇਹਦੇ ਵਾਸਤੇ ਕੋਈ ਕਾਨੂੰਨ ਹੈ ਕਿ ਨਹੀਂ, ਸਰਕਾਰ ਨੇ ਬੜੇ ਵਧੀਆ ਕਾਨੂੰਨ ਬਣਾਏ ਹੋਏ ਨੇ। ਜਿਹੜਾ ਸਾਡਾ ਖੁਰਾਕ ਸੁਰੱਖਿਆ ਅਤੇ ਮਾਪਦੰਡ ਜਿਹੜਾ ਇੱਕ ਐਕਟ ਬਣਿਆ 2006 ਦੇ ਵਿੱਚ, ਉਹਦੇ 'ਚ ਤਾਂ ਇੱਕ ਜ਼ਬਰਦਸਤ ਇਹ 'ਚ ਦੱਸਿਆ ਗਿਆ ਹੈ ਕਿ ਜੇ ਕੋਈ ਬੰਦਾ ਇਸ 'ਚ ਦੋਸ਼ੀ ਪਾਉਂਦਾ ਤਾਂ ਉਹਨੂੰ 10 ਲੱਖ ਦਾ ਜੁਰਮਾਨਾ, 6 ਮਹੀਨੇ ਤੋਂ ਲੈ ਕੇ ਉਮਰ ਕੈਦ ਦੀ ਸਜ਼ਾ। ਇਹ ਤੋਂ ਇਲਾਵਾ IPC ਦੀ ਜਿਹੜੀ ਧਾਰਾ 272, 73 ਦੇ ਵਿੱਚ ਕਿਹਾ ਗਿਆ ਕਿ ਪੁਲਿਸ ਇਸੇ ਮਾਮਲਿਆਂ ਦੇ ਵਿੱਚ ਸਿੱਧੀ ਕਾਰਵਾਈ ਕਰ ਸਕਦੀ ਹੈ। ਦੇਖੋ ਕਿੱਡੇ ਵਧੀਆ ਕਾਨੂੰਨ ਬਣੇ ਨੇ, ਪਰ ਇਹਨਾਂ 'ਤੇ ਅਮਲ ਕਿੰਨਾ ਕੁ ਹੋਇਆ, ਇਹਦੀ ਜਾਂਚ ਕਿਵੇਂ ਹੁੰਦੀ ਹੈ, ਇਹ ਇੱਕ ਵੱਡਾ ਮਸਲਾ ਹੈ। ਅਤੇ ਜੇ ਇਹਦੇ ਪ੍ਰੋਪਰ ਇਹਦੇ 'ਤੇ ਅਮਲ ਹੋ ਜੇ ਤਾਂ ਜਿਹੜਾ ਇੰਨਾ ਦੇਖੋ ਕਿੱਡੇ ਜ਼ਬਰਦਸਤ ਨੇ ਸਜ਼ਾਵਾਂ, ਜੁਰਮਾਨੇ, ਅਤੇ ਇਹਦੇ ਨਾਲ ਤਾਂ ਫਿਰ ਲੋਕਾਂ ਨੂੰ ਅਕਲ ਆਉਣੀ ਚਾਹੀਦੀ ਹੈ ਕਿ ਇਹਨਾਂ ਨੂੰ ਇਸ ਪਾਸੇ ਅਸੀਂ ਨਾ ਤੁਰੀਏ, ਪਰ ਅਜਿਹਾ ਹੋ ਰਿਹਾ ਤੇ ਵੱਡੇ ਪੱਧਰ 'ਤੇ ਹੋ ਰਿਹਾ, ਰੁਕ ਨਹੀਂ ਰਿਹਾ। ਤੇ ਇੱਕ ਸਰਕਾਰ ਨੇ ਬਣਾਇਆ ਹੋਇਆ Food Safety Standard Authority of India, ਬੜੀ ਜ਼ਬਰਦਸਤ ਬਣਾਈ ਵੀ ਹੈ ਕਿ ਸਾਡੇ ਖਾਣ ਪੀਣ ਦੀਆਂ ਚੀਜ਼ਾਂ 'ਤੇ ਬੜਾ ਇਹ ਨਿਗਾਹ ਰੱਖਦੇ ਵੀ ਇਹਦਾ ਸਟੈਂਡਰਡ ਕਿੰਨਾ ਕੁ ਹੈ। ਇਹ ਸਮੇਂ ਸਮੇਂ 'ਤੇ ਦਿਸ਼ਾ ਨਿਰਦੇਸ਼ ਵੀ ਦਿੰਦੇ। ਇੱਕ ਪਿੱਛੇ ਜਿਹੇ ਹਾਲ ਹੀ ਜੇ ਇੱਕ ਉਹਨੇ ਦਿਸ਼ਾ ਨਿਰਦੇਸ਼ ਦਿੱਤਾ ਸੀ ਬੜਾ, ਉਹਨੇ ਕਿਹਾ ਸੀ ਕਿ ਜਿਹੜੀਆਂ ਆਪਾਂ ਅਖਬਾਰ ਦੇ ਵਿੱਚ ਜਿਹੜੀਆਂ ਦੁਕਾਨਾਂ 'ਤੇ ਜਾਂ ਰੇਹੜੀਆਂ 'ਤੇ ਚੀਜ਼ਾਂ ਵਿਕਦੀਆਂ ਵੀ ਅਖਬਾਰ 'ਚ ਖਾਣ ਪੀਣ ਦੀਆਂ ਚੀਜ਼ਾਂ ਲਪੇਟ ਕੇ ਅਖਬਾਰ ਨਾ ਦਿੱਤੀਆਂ ਜਾਣ। ਕੀ ਉਹ ਰੁਕ ਗਿਆ? ਮੈਨੂੰ ਤਾਂ ਨਹੀਂ ਲੱਗਦਾ ਕਿਤੇ, ਤੁਹਾਨੂੰ ਵੀ ਨਹੀਂ ਲੱਗੂਗਾ ਵੀ ਕਿਤੇ ਰੁਕਿਆ ਹੈਗਾ। ਉਹੀ ਸਿਸਟਮ ਉਹੀ ਬਾਦਸਤੂਰ ਜਾਰੀ ਹੈ। ਤੇ ਗੱਲ ਫਿਰ ਆਉਂਦੀ ਹੈ ਕਿ ਇਹੋ ਜਿਹਾ ਕੁਛ ਰੁਕ ਕਿਉਂ ਨਹੀਂ ਰਿਹਾ? ਇਹਦੇ ਵਿੱਚ ਜਿਹੜੀ ਲੋਕ ਆਮ ਤੌਰ 'ਤੇ ਕਹਿੰਦੇ ਵੀ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ, ਹਰੇਕ ਕੋਈ ਕਹਿੰਦਾ ਵੀ ਲੋਕ ਜਾਗਰੂਕ ਹੋਣ, ਹਰ ਪਾਸੇ ਇਹੀ ਕਿਹਾ ਜਾਂਦਾ ਵੀ ਦੇਸ਼ ਦੀ ਜਨਤਾ ਜਾਗਰੂਕ ਹੋਵੇ, ਵੀ ਦੇਸ਼ ਦੀ ਜਨਤਾ ਦੀ ਸੁਣ ਕੌਣ ਰਿਹਾ? ਜੇ ਕੋਈ ਸ਼ਿਕਾਇਤ ਲੈ ਕੇ ਜਾਂਦਾ ਹੈ ਤਾਂ ਉਹਦਾ ਸੁਣਦਾ ਕੌਣ ਹੈ, ਤੇ ਜੇ ਸੁਣ ਲੈਂਦੇ ਤਾਂ ਅਸਰ ਕਿੰਨਾ ਕੁ ਹੁੰਦਾ, ਕਿੰਨੀ ਕੁ ਕਾਰਵਾਈ ਹੁੰਦੀ ਹੈ। ਆਹ ਜਿਹੜੀ ਪਟਿਆਲਾ ਦੀ ਤੁਹਾਨੂੰ ਘਟਨਾ ਦੱਸ ਰਿਹਾ, ਕਿੱਡਾ ਪ੍ਰੋਸੈਸ ਹੈ ਇਹਦੇ 'ਚ। ਤੁਸੀਂ ਦੇਖੋਗੇ ਕਿ ਅੱਗੇ ਹੋ ਸਕਦਾ ਕਾਫੀ ਕੁਛ ਨਿਕਲੇ ਤੇ ਉਹਦਾ ਰਿਜ਼ਲਟ ਕੀ ਆਊਗਾ ਸ਼ਾਇਦ ਇਹ ਪਤਾ ਲੱਗੂਗਾ। ਤੇ ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਸਰਕਾਰ ਨੇ ਜਾਂ ਸਾਡੇ ਬਣੇ ਹੋਏ ਨੇ ਵਿਭਾਗ ਬਣੇ ਨੇ, ਐਕਸਾਈਜ਼ ਬਣਿਆ, ਖੁਰਾਕ ਵਿਭਾਗ ਬਣਿਆ, ਸਾਡਾ ਸਿਹਤ ਵਿਭਾਗ ਬਣਿਆ, ਇਹ ਕਿੰਨੀ ਕੁ ਜਾਂਚ ਕਰਦਾ ਹੈ? ਸਾਡੇ ਥਾਂ ਥਾਂ ਦੇ ਉੱਤੇ ਤੁਸੀਂ ਦੇਖੋ, ਕਰੋਨਾ ਤੋਂ ਬਾਅਦ ਤਾਂ ਖਾਣ ਪੀਣ ਦੀਆਂ ਜਿਹੜੀਆਂ ਦੁਕਾਨਾਂ ਜਾਂ ਸਟਾਲਾਂ ਨੇ ਜਾਂ ਰੇਹੜੀਆਂ ਨੇ ਬਹੁਤ ਵੱਡੇ ਪੱਧਰ 'ਤੇ ਆ ਗਈਆਂ। ਕਿੰਨਿਆਂ ਕੋਲ ਲਾਇਸੈਂਸ ਹੈ, ਕਿੰਨਿਆਂ ਕੋਲ ਸਰਕਾਰ ਨੂੰ ਇਹਨਾਂ ਬਾਰੇ ਜਾਣਕਾਰੀ ਹੈ ਕਿ ਕੀ ਕੀ ਲੈ ਰਹੇ ਹੈ, ਕਿੱਥੋਂ ਲੈ ਰਹੇ ਨੇ, ਤੇ ਇਹਨਾਂ ਜਿੱਥੇ ਬਣ ਰਹੀਆਂ ਨੇ ਚੀਜ਼ਾਂ ਉਹ ਕੀ ਉਸ ਥਾਂ 'ਤੇ ਸਾਫ਼ ਸੁਥਰਾ ਹੈਗਾ, ਉਹਲੇ ਜਿਹੜਾ ਚੀਜ਼ ਵਰਤੀਆਂ ਜਾ ਰਹੀਆਂ ਉਹ ਸਟੈਂਡਰਡ ਦੀਆਂ ਹੈਗੀਆਂ ਕਿ ਸਬ ਸਟੈਂਡਰਡ ਲਿਆ ਜਾ ਰਿਹਾ, ਇੱਕ ਜਾਂਚ ਦਾ ਵਿਸ਼ਾ ਹੈ। ਤੇ ਇਹਦੇ ਵਿੱਚ ਜਾਂਚ ਜਿਨ੍ਹਾਂ ਨੇ ਕਰਨੀ ਆ ਉਹ ਏਸੀ 'ਚ ਬੈਠੇ ਨੇ। ਉਹ ਜਦੋਂ ਕੋਈ ਘਟਨਾ ਹੁੰਦੀ ਹੈ ਇੱਕਦਮ ਕਹਿੰਦੇ ਆ ਭੱਜਦੇ ਨੱਠ ਦਿਖਾਉਂਦੇ ਨੇ, ਭੱਜ ਨੱਠ, ਤੇ ਉਹ ਸ਼ੁਰੂ ਹੋ ਜਾਂਦੀ ਹੈ ਰੌਲਾ ਗੋਲਾ ਜਿਹਾ। ਉਹ ਤੋਂ ਮੀਡੀਆ ਵੀ ਦੋ ਕੁ ਦਿਨ ਪੂਰਾ ਰੌਲਾ ਪਾਉਂਦਾ, ਉਹ ਤੋਂ ਬਾਅਦ ਉਹ ਵੀ ਖਬਰਾਂ ਸਾਫ਼। ਸੋ ਲੋਕਾਂ 'ਤੇ ਸੁੱਟਤਾ ਜਾਂਦਾ ਵੀ ਲੋਕ ਖੁਦ ਜਾਗਰੂਕ ਹੋਣ, ਸ਼ਿਕਾਇਤ ਕਰਨ। ਸ਼ਿਕਾਇਤ ਕਰੋ ਕਈ ਥਾਂ 'ਤੇ ਤਾਂ ਫੋਨ ਹੀ ਨਹੀਂ ਮਿਲਦੇ। ਤਾਂ ਉਹ ਇੱਕ ਬੜੀ ਗੰਭੀਰ ਸਮੱਸਿਆ ਹੈ। ਇੱਕ ਇਹਦੇ 'ਤੇ ਇਹ ਵੀ ਸਰਕਾਰ ਨੂੰ ਖੁਦ ਆਪ ਇਹਦੇ 'ਤੇ ਜਿਹੜਾ ਤੰਤਰ ਹੈ ਉਹਦੇ 'ਤੇ ਨਿਗਰਾਨੀ ਰੱਖਣੀ ਚਾਹੀਦੀ ਹੈ। ਨਿਗਰਾਨੀ ਫਿਰ ਉਹੀ ਜਾਂਦੀ ਹੈ, ਰੱਖਣੀ ਤਾਂ ਬਿਊਰੋਕ੍ਰੇਸੀ ਨੇ ਹੈ, ਤੇ ਬਿਊਰੋਕ੍ਰੇਸੀ ਏਸੀ 'ਚ ਬਹਿ ਕੇ ਕਿੱਦਾਂ ਇਸ 'ਤੇ ਰੱਖੂਗੀ? ਇਸ ਲਈ ਉਹਨਾਂ ਦੇ ਇਹੋ ਜਿਹਾ ਇੱਕ ਬਿਊਰੋਕ੍ਰੇਸੀ ਲਈ ਵੀ ਇੱਕ ਕਾਨੂੰਨ ਹੋਣਾ ਚਾਹੀਦਾ ਵੀ ਜੇ ਉਹ ਆਪਣੇ ਇਸ ਇਲਾਕੇ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ ਉਹਦੇ ਖਿਲਾਫ ਸਖਤ ਐਕਸ਼ਨ ਹੋਣਾ ਚਾਹੀਦਾ, ਉਹਦੇ ਬਚਾਅ ਦਾ ਕੋਈ ਸਾਧਨ ਨਹੀਂ, ਰਾਹ ਨਹੀਂ ਲੱਭਣਾ ਚਾਹੀਦਾ। ਤੇ ਅਸੀਂ ਇੱਕ ਮੈਂ ਤੁਹਾਨੂੰ ਸਵਾਲ ਇੱਕ ਇੱਥੇ ਛੱਡ ਕੇ ਜਾਂਦਾ ਕਿ ਆਮ ਤੌਰ 'ਤੇ ਅਸੀਂ ਦੇਖਦੇ ਹਾਂ ਕਿ ਮਿਲਾਵਟ ਦੀਆਂ, ਜਿਵੇਂ ਹੁਣ ਆਪਾਂ ਦੇਖਿਆ ਵੀ ਗੜਬੜੀਆਂ ਦੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਪਰ ਜਦੋਂ ਅਸੀਂ ਦੇਖਦੇ ਹਾਂ ਦੀਵਾਲੀ ਦੇ ਨੇੜੇ ਜਾਂ ਤਿਉਹਾਰਾਂ ਦੇ ਨੇੜੇ, ਖਾਸ ਤੌਰ 'ਤੇ ਦੀਵਾਲੀ 'ਤੇ, ਤਾਂ ਉਹ ਚੈਕਿੰਗ ਵੱਡੇ ਪੱਧਰ 'ਤੇ ਸ਼ੁਰੂ ਹੋ ਜਾਂਦੀ ਹੈ ਤੇ ਉੱਥੇ ਦੱਸਿਆ ਜਾਂਦਾ ਫਲਾਣਾ ਖੋਆ ਫੜਿਆ ਗਿਆ, ਫਲਾਣੀ ਮਠਿਆਈ ਫੜੀ ਗਈ, ਫਲਾਣਾ। ਤੇ ਪਰ ਕੀ ਇਹ ਸਿਰਫ ਉਸ ਦਿਨਾਂ 'ਚ ਹੀ ਹੁੰਦੀ ਹੈ ਕਿ ਬਾਕੀ ਸਾਲ ਵੀ ਚੱਲਦੀ ਹੈ? ਤੇ ਇਹ ਇੱਕ ਵਿਸ਼ਾ ਹੈ ਕਿ ਉਹ ਸਿਰਫ ਉਸ ਦਿਨਾਂ ਦੇ ਵਿੱਚ ਹੀ ਇਹ ਜਾਂਚ ਪੜਤਾਲ ਕਿਉਂ ਹੁੰਦੀ ਹੈ? ਅੱਜ ਲਈ ਇੰਨਾ, ਬਹੁਤ ਬਹੁਤ ਧੰਨਵਾਦ।